ਫਗਵਾੜਾ ਵਿਖੇ ਨਗਰ ਨਿਗਮ ਦੀਆਂ 21 ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਵੱਖ-ਵੱਖ ਵਾਰਡਾਂ ਵਿੱਚ ਉਤਾਰੇ ਗਏ ਉਮੀਦਵਾਰਾਂ ਵੱਲੋਂ ਸੀਨੀਅਰ ਲੀਡਰਸ਼ਿਪ ਦੀ ਮੌਜੂਦਗੀ ਵਿੱਚ ਪੇਪਰ ਭਰਨ ਦੇ ਆਖਰੀ ਦਿਨ ਆਪੋ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਗਏ। ਇਸ ਦੌਰਾਨ ਉਮੀਦਵਾਰਾਂ ਨਾਲ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਉਮੀਦਵਾਰਾਂ ਨੇ ਉਹਨਾਂ ਨੂੰ ਟਿਕਟ ਦੇਣ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਪਾਰਟੀ ਹਾਈਕਮਾਂਡ ਨੂੰ ਵੀ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਉਣ ਦਾ ਆਸ਼ਵਾਸਨ ਦਿੱਤਾ। ਇਸ ਮੌਕੇ ਦਿਹਾਤੀ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਨੇ ਆਖਿਆ ਕਿ ਪਾਰਟੀ ਹਾਈਕਮਾਂਡ ਨੇ ਜਿੰਨੇ ਵੀ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਨੇ, ਉਹ ਸਾਰੇ ਹੀ ਪੜ੍ਹੇ ਲਿਖੇ ਤੇ ਸੂਝਵਾਨ ਉਮੀਦਵਾਰ ਹਨ ਤੇ ਜਿੱਤ ਦੇ ਵੱਡੇ ਦਾਅਵੇਦਾਰ ਵੀ ਹਨ। ਉਹਨਾਂ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਚੋਣਾਂ ਵਿੱਚ ਇਹਨਾਂ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣ। ਇਸ ਦੌਰਾਨ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਅਤੇ ਸੀਨੀਅਰ ਨੇਤਾ ਵੀ ਮੌਜੂਦ ਸਨ।
ਅੱਜ ਅਸੀਂ ਜੋ 21 ਤਰੀਕ ਨੂੰ ਜਿਹੜੀਆਂ ਕਾਰਪੋਰੇਸ਼ਨ ਦੀਆਂ ਵੋਟਾਂ ਪੈਣ ਜਾ ਰਹੀਆਂ, ਉਹਦੇ ਸਬੰਧ ਦੇ ਵਿੱਚ ਇੱਥੇ ਅਸੀਂ ਪੇਪਰ ਭਰਨ ਆਏ ਆ। 1 ਵਾਰਡ ਤੋਂ ਲੈ ਕੇ 10 ਵਾਰਡ ਤੱਕ ਇੱਥੇ ARO ਦੇ ਜਿਹੜੇ ਪੇਪਰ ਦਾਖਲ ਹੋਣੇ ਆ, ਉਹ ਅਸੀਂ 1 ਨੰਬਰ ਵਾਰਡ, 2 ਨੰਬਰ ਵਾਰਡ ਤੇ 9 ਨੰਬਰ ਵਾਰਡ ਤੇ 10 ਨੰਬਰ ਵਾਰਡ, 4 ਨੰਬਰ ਜਿਹੜੇ ਵਾਰਡ ਦੇ ਅਸੀਂ ਪੇਪਰ ਦਾਖਲ ਕਰਵਾਏ ਆ। ਤੇ ਅਸੀਂ ਸਾਰੀ ਹੀ ਫਗਵਾੜੇ ਦੀ ਜੋ ਵੋਟਰ ਨੇ, ਸਪੋਰਟਰ ਨੇ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਕਿ ਜਿਹਨੇ ਪੰਜਾਬ ਦੇ ਵਿਕਾਸ ਨੂੰ ਜਿਹੜਾ ਬੁਲੰਦੀਆਂ ਤੱਕ ਪਹੁੰਚਾਇਆ। ਉਹਦੇ ਲਈ ਮੈਂ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਤੁਸੀਂ ਜਿੱਥੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਚੋਣ ਨਿਸ਼ਾਨ ਆ, ਉੱਥੇ ਤੱਕੜੀ ਨੂੰ ਵੋਟ ਪਾ ਕੇ ਇਹਨਾਂ ਸਾਰੇ ਹੀ ਉਮੀਦਵਾਰਾਂ ਨੂੰ ਜਿਤਾਓ। ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਫਗਵਾੜੇ ਦੇ ਵਿਕਾਸ ਦੀ ਜਿਹੜੀ ਆ ਨੁਹਾਰ ਬਦਲ ਸਕਦੇ ਹਾਂ। ਪਿਛਲੇ ਸਾਲਾਂ ਦੇ ਵਿੱਚ ਵੀ ਜੋ ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਵਿਕਾਸ ਦੇ ਕਾਰਜ ਫਗਵਾੜੇ ਵਿੱਚ ਕੀਤੇ ਆ, ਉਹ ਲੋਕਾਂ ਤੋਂ ਲੁਕੇ ਛੁਪੇ ਨਹੀਂ ਹੈਗੇ। ਜੇ ਗੰਦਗੀ ਤੋਂ ਬਾਹਰ ਕੱਢਿਆ, ਪਾਣੀ ਦਾ ਨਿਕਾਸ ਫਗਵਾੜੇ ਵਿੱਚ ਬਿਲਕੁਲ ਨਹੀਂ ਸੀਗਾ, ਉਹ ਸਿਰਫ ਤੇ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੱਢਿਆ। ਉਹਦੇ ਲਈ ਕਰੋੜਾਂ ਦੀਆਂ ਗ੍ਰਾਂਟਾਂ ਜਿਹੜੀਆਂ ਗੱਫੇ ਦੇ ਕੇ ਉਹ ਜਿਹੜਾ ਫਗਵਾੜੇ ਨੂੰ ਨਵਾਜਿਆ। ਤਾਂ ਮੈਂ ਫਗਵਾੜੇ ਵਾਸੀਆਂ ਨੂੰ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਖੜਾ, ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ 21 ਤਰੀਕ ਨੂੰ ਇਹਨਾਂ ਨੂੰ ਕੌਂਸਲਰ ਬਣਾ ਕੇ ਹਾਊਸ ਦੇ ਵਿੱਚ ਭੇਜੋ। ਇਹ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨਗੇ। ਸਾਨੂੰ ਤੁਹਾਡੇ ਤੇ ਉਮੀਦ ਵੀ ਹੈ, ਆਸ ਵੀ ਹੈ ਕਿ ਤੁਸੀਂ ਸਾਡੇ ਸਾਰੇ ਹੀ ਕੈਂਡੀਡੇਟਾਂ ਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਆ? ਲਗਭਗ 3 ਕੁ ਸਾਲ ਹੋ ਗਏ ਆ, ਕੀ ਲੱਗਦਾ ਵੀ?
ਦੇਖੋ ਜੀ, ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰ ਲਈਏ, ਮੌਜੂਦਾ ਸਰਕਾਰ ਨੇ 3 ਸਾਲਾਂ ਦੇ ਵਿੱਚ ਨਾ ਕੋਈ ਸ਼ਹਿਰ ਵਾਸਤੇ ਗ੍ਰਾਂਟ, ਨਾ ਕੋਈ ਪਿੰਡਾਂ ਵਾਸਤੇ ਗ੍ਰਾਂਟ। ਜਿਹੜੇ ਉਸ ਤੋਂ ਪਿਛਲੇ 5 ਸਾਲ ਸੀਗੇ, ਉਹ ਕਾਂਗਰਸ ਦੀ ਸਰਕਾਰ ਰਹੀ ਆ, ਉਹਦੇ ਵਿੱਚ ਵੀ ਇਹ ਹਾਲ ਰਿਹਾ, ਨਾ ਸ਼ਹਿਰਾਂ ਵਾਸਤੇ ਕੋਈ ਗ੍ਰਾਂਟ, ਨਾ ਪਿੰਡਾਂ ਵਾਸਤੇ ਕੋਈ ਗ੍ਰਾਂਟ। ਇਸ ਕਰਕੇ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਕਰੋੜਾਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਪਿੰਡਾਂ ਨੂੰ, ਕੱਲੇ ਕੱਲੇ ਪਿੰਡ ਨੂੰ ਦਿੱਤੀਆਂ। ਸ਼ਹਿਰ ਵਾਸਤੇ ਤੇ ਜੋ ਫਗਵਾੜੇ ਨੂੰ ਬਾਦਲ ਸਾਹਿਬ ਨੇ ਦਿੱਤਾ, ਮੈਨੂੰ ਨਹੀਂ ਲੱਗਦਾ ਕਿਸੇ ਸ਼ਹਿਰ ਨੂੰ ਇੰਨੀ ਗ੍ਰਾਂਟ ਆਈ ਹੋਊਗੀ। ਇਸ ਕਰਕੇ ਸਾਨੂੰ ਸੋਚਣਾ ਚਾਹੀਦਾ ਕਿ ਵਿਕਾਸ ਕੌਣ ਕਰਦਾ।
ਜੇ ਵਿਕਾਸ ਨੂੰ ਆਪਾਂ ਵੋਟ ਪਾਉਣੀ ਚਾਹੀਦੀ ਆ, ਤਦੇ ਸਾਡਾ ਭਲਾ ਹੋ ਸਕਦਾ ਜੇ ਵਿਕਾਸ ਨੂੰ ਆਪਾਂ ਚੁਣਾਂਗੇ। ਇਸ ਕਰਕੇ ਇਸ ਉਮੀਦ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।